ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪੀਰਾਂ ਦੀ ਮੰਨਤਾ ਚੱਲਦੀ ਹੈ, ਜਾਂ ਜੋ ਕੋਈ ਸੁੱਖ ਸੁੱਖਦੇ ਹਨ ਉਹ ਬਾਬਾ ਜੀ ਮਨਜ਼ੂਰ ਨਹੀਂ ਕਰਦੇ ਹਨ। ਜ਼ਿਆਦਾਤਰ ਇਹੀ ਕੇਸ ਸਾਹਮਣੇ ਆਉਂਦੇ ਹਨ। ਜਦੋਂ ਕੋਈ ਵੀ ਭਗਤ ਸੁੱਖ ਸੁੱਖਦਾ ਹੈ ਜਾਂ ਉਹ ਸੁੱਖ ਤੇ ਸੁੱਖ ਚੜ੍ਹਾ ਕੇ ਆਉਂਦਾ ਹੈ ਦਰਬਾਰ 'ਤੇ, ਤਾਂ ਉਹ ਮਨਜ਼ੂਰ ਨਹੀਂ ਹੁੰਦੀ। ਉਹਨਾਂ ਨੂੰ ਪਤਾ ਉਸ ਟਾਈਮ ਲੱਗਦਾ ਹੈ ਜਦੋਂ ਉਹਨਾਂ ਦੇ ਘਰ ਦੇ ਵਿੱਚ ਕੋਈ ਵਿਘਨ ਪੈਣ ਲੱਗ ਜਾਂਦਾ ਹੈ, ਜਾਂ ਨੁਕਸਾਨ ਹੋਣ ਲੱਗ ਜਾਂਦੇ ਹਨ, ਜਾਂ ਕਾਰੋਬਾਰ ਵਿੱਚ ਘਾਟਾ ਪੈਣ ਲੱਗ ਜਾਂਦਾ ਹੈ, ਜਾਂ ਘਰ ਦੇ ਵਿੱਚ ਕਲੇਸ਼ ਵਗੈਰਾ ਹੋਣ ਲੱਗ ਜਾਂਦਾ ਹੈ, ਤਾਂ ਉਹ ਫਿਰ ਜਦੋਂ ਵੀ ਕਿਸੇ ਚੌਂਕੀ 'ਤੇ ਜਾਂਦੇ ਹਨ, ਉੱਥੇ ਉਹ ਕੰਨ ਪਾਉਂਦੇ ਹਨ ਘਰ ਦੇ, ਤਾਂ ਉਹਨਾਂ ਦਾ ਕੰਨ ਚੱਕਿਆ ਜਾਂਦਾ ਹੈ, ਪੁੱਸ ਨਿਕਲਦੀ ਹੈ, ਤਾਂ ਇਹੀ ਸਾਹਮਣੇ ਆਉਂਦਾ ਹੈ ਕਿ ਪੀਰਾਂ ਨੇ ਸੁੱਖ ਮਨਜ਼ੂਰ ਨਹੀਂ ਕਰੀ ਜਾਂ ਸੁੱਖ ਪੀਰਾਂ ਦੀ ਚੜ੍ਹਾਉਣ ਵਾਲੀ ਰਹਿੰਦੀ ਹੈ। ਇਹ ਕਿਸੇ ਵੀ ਪੀਰ ਦੀ ਸੁੱਖ ਹੋਵੇ, ਚਾਹੇ 11ਵੀਂ ਵਾਲੀ ਸਰਕਾਰ ਜੀ ਦੀ ਹੋਵੇ, ਚਾਹੇ ਕਲੀਅਰ ਵਾਲੀ ਸਰਕਾਰ ਦੀ ਹੋਵੇ, ਜਾਂ ਬਾਬਾ ਲੱਖ ਦਾਤਾ ਦੀ ਹੋਵੇ, ਜਾਂ ਬਾਬਾ ਹੈਦਰ ਸ਼ੇਖ ਦੀ ਹੋਵੇ, ਕਈ ਵਾਰ ਦੇਖਿਆ ਗਿਆ ਹੈ ਸੁੱਖ ਮਨਜ਼ੂਰ ਨਹੀਂ ਹੁੰਦੀ। ਇਹਨਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਕਰਕੇ ਸੁੱਖ ਮਨਜ਼ੂਰ ਨਹੀਂ ਹੁੰਦੀ। ਛੋਟੇ ਛੋਟੇ ਕਾਰਨ ਹੁੰਦੇ ਹਨ ਜੋ ਸਾਡੇ ਜ਼ਿਹਨ ਵਿੱਚ ਨਹੀਂ ਹੁੰਦੇ। ਸਭ ਤੋਂ ਪਹਿਲੀ ਗਲਤੀ ਅਸੀਂ ਇਹ ਕਰਦੇ ਹਾਂ, ਜਦੋਂ ਕੋਈ ਸਾਡਾ ਕੰਮ ਰੁਕ ਜਾਂਦਾ ਹੈ ਤਾਂ ਅਸੀਂ ਹਰੇਕ ਦੇ ਮਗਰ ਲੱਗ ਕੇ, ਜਿਵੇਂ ਅਗਲਾ ਸਾਨੂੰ ਕਹਿ ਦਿੰਦਾ ਹੈ ਕਿ ਬਾਬਾ ਜੀ ਦਾ ਗਹਿਣਾ ਚੱਕ ਕੇ ਰੱਖ ਦੇਵੋ, 10 ਰੁਪਈਏ ਰੱਖ ਦੇਵੋ, 50 ਰੱਖ ਦੇਵੋ, 100 ਰੱਖ ਦੇਵੋ ਅਤੇ ਬਾਬਾ ਜੀ ਸਾਡਾ ਕੰਮ ਖੋਲ੍ਹ ਦੇਣ, ਜਾਂ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ ਵੀ ਸਾਡਾ ਇਹ ਬੰਦ ਹੋ ਜੇ, ਜਾਂ ਕੋਈ ਵੀ ਕੰਮ ਰੁਕਿਆ ਹੋਇਆ ਹੋ ਸਕਦਾ ਹੈ, ਕਿਉਂਕਿ ਸਾਨੂੰ ਪੀਰਾਂ ਬਾਰੇ ਉਸ ਟਾਈਮ ਕੋਈ ਨੌਲੇਜ ਨਹੀਂ ਹੁੰਦੀ। ਅਸੀਂ 10 ਰੁਪਈਏ 50 ਰੁਪਈਏ ਕਿਸੇ ਦੇ ਕਹਿਣ 'ਤੇ ਚੱਕ ਕੇ ਰੱਖ ਦਿੰਦੇ ਹਾਂ, ਤਾਂ ਪੀਰ ਬਾਬਾ ਜੀ ਕਿਰਪਾ ਕਰਦੇ ਹਨ ਅਤੇ ਉਹ ਕੰਮ ਵੀ ਬਣ ਜਾਂਦਾ ਹੈ। ਕੰਮ ਬਣਨ ਦੇ ਵਿੱਚ ਬਾਅਦ ਵਿੱਚ ਅਸੀਂ ਸੁੱਖ ਭੁੱਲ ਜਾਂਦੇ ਹਾਂ। ਅਸੀਂ ਬਾਬਾ ਜੀ ਦੀ ਸੁੱਖ ਨਹੀਂ ਲਾਹੁਣ ਜਾਂਦੇ, ਤਾਂ ਪੀਰ ਸਾਨੂੰ ਫਿਰ ਕਸ਼ਟ ਦੇਣਾ ਸ਼ੁਰੂ ਕਰ ਦਿੰਦੇ ਹਨ। ਸਾਰੇ ਬਣਦੇ ਹੋਏ ਕੰਮ ਵਿਗੜ ਜਾਂਦੇ ਹਨ। ਫਿਰ ਅਸੀਂ ਸਿਆਣਿਆਂ ਦੀਆਂ ਚੌਂਕੀਆਂ 'ਤੇ ਜਾਂਦੇ ਹਾਂ, ਫਿਰ ਉੱਥੇ ਸਾਨੂੰ ਪਤਾ ਲੱਗਦਾ ਹੈ ਜੋ ਸਾਡਾ ਗਹਿਣਾ ਚੱਕਿਆ ਹੁੰਦਾ ਹੈ ਅਸੀਂ ਭੁੱਲ ਜਾਂਦੇ ਹਾਂ। ਇੱਕ ਤਾਂ ਇਹ ਹੈ ਵੀ ਜਦੋਂ ਵੀ ਤੁਸੀਂ ਕਿਸੇ ਕੰਮ ਦੀ ਖਾਤਰ ਕੋਈ ਗਹਿਣਾ ਪੀਰਾਂ ਦਾ ਚੱਕੋ, ਤਾਂ ਹਮੇਸ਼ਾ ਯਾਦ ਰੱਖੋ ਕਿਸ ਕੰਮ ਦੀ ਖਾਤਰ ਚੱਕਿਆ ਹੈ ਅਤੇ ਗਹਿਣਾ ਕੀ ਕਹਿ ਕੇ ਚੱਕਿਆ ਹੈ। ਸਭ ਤੋਂ ਪਹਿਲਾਂ ਇਹ ਹੁੰਦਾ ਹੈ ਵੀ ਅਸੀਂ ਕੀ ਕਹਿ ਕੇ ਗਹਿਣਾ ਚੱਕਦੇ ਹਾਂ, ਜਾਂ ਬਾਬਾ ਜੀ ਸਾਡਾ ਆਹ ਕੰਮ ਹੋ ਜੇ ਤਾਂ ਮੈਂ ਚਾਦਰ ਚੜ੍ਹਾ ਕੇ ਜਾਵਾਂ, ਜਾਂ ਨਿਆਜ਼ ਦੇ ਕੇ ਜਾਵਾਂ, ਜਾਂ ਬਾਬਾ ਜੀ ਦਾ ਘੋੜਾ, ਜਾਂ ਬਾਬਾ ਜੀ ਦਾ ਰੋਟ, ਜਾਂ ਕੋਈ ਲੰਗਰ, ਕੁਛ ਵੀ ਅਸੀਂ ਸੁੱਖਦੇ ਹਾਂ। ਉਸ ਟਾਈਮ ਸੁੱਖਣ ਲੱਗੇ ਦਿਮਾਗ ਨੂੰ ਥੋੜ੍ਹਾ ਜਿਹਾ ਠੰਡਾ ਰੱਖ ਕੇ ਸੁੱਖਣਾ ਚਾਹੀਦਾ ਹੈ, ਕਿਉਂਕਿ ਉਦੋਂ ਅਸੀਂ ਉਸ ਟਾਈਮ ਪਰੇਸ਼ਾਨ ਹੁੰਦੇ ਹਾਂ, ਸਾਨੂੰ ਕੁਛ ਦਿਮਾਗ ਕੰਮ ਨਹੀਂ ਕਰਦਾ। ਅਸੀਂ ਜੋ ਮਨ ਦੇ ਵਿੱਚ ਆ ਜਾਂਦਾ ਹੈ ਅਸੀਂ ਕਹਿ ਦਿੰਦੇ ਹਾਂ, ਅਤੇ ਉਹ ਕੰਮ ਲੋਟ ਆਉਣ ਤੋਂ ਬਾਅਦ ਵਿੱਚ ਸਾਡੇ ਕੋਲ ਉਨੀ ਸਮਰੱਥਾ ਨਹੀਂ ਹੁੰਦੀ, ਸਾਡੇ ਕੋਲ ਉਨੀ ਪੂੰਜੀ ਨਹੀਂ ਹੁੰਦੀ ਜਿੰਨੀ ਕਿ ਅਸੀਂ ਸੁੱਖ ਸੁੱਖ ਬੈਠ ਕੇ ਸੁੱਖ ਲੈਂਦੇ ਹਾਂ। ਬਾਅਦ ਵਿੱਚ ਅਸੀਂ ਟਾਲ ਮਟੋਲੇ ਕਰਦੇ ਹਾਂ, ਅੱਜ ਚੜ੍ਹਾ ਦਿਆਂਗੇ, ਕੱਲ੍ਹ ਚੜ੍ਹਾ ਦਿਆਂਗੇ, ਜਾਂ ਥੋੜ੍ਹਾ ਸਮਾਂ ਲੰਘ ਜਾਂਦਾ ਹੈ ਅਤੇ ਫਿਰ ਕਈ ਵਾਰ ਅਸੀਂ ਉਹ ਬੰਦ ਹੀ ਕਰ ਦਿੰਦੇ ਹਾਂ, ਭੁੱਲ ਜਾਂਦੇ ਹਾਂ ਵੀ ਇੰਨੇ ਪੈਸੇ ਸਾਡੇ ਕੋਲ ਹੈ ਨਹੀਂ, ਅਸੀਂ ਕਿੱਥੋਂ ਚੜ੍ਹਾਈਏ। ਇਹਦੇ ਨਾਲ ਪੀਰ ਜੀ ਬਹੁਤ ਜ਼ਿਆਦਾ ਨਾਰਾਜ਼ ਹੁੰਦੇ ਹਨ, ਕਿਉਂਕਿ ਪੀਰਾਂ ਤੋਂ ਜਦੋਂ ਵੀ ਤੁਸੀਂ ਕੁਛ ਮੰਗਣਾ ਹੈ ਜਾਂ ਕੋਈ ਸੁੱਖਣਾ ਹੈ, ਸੁੱਖ ਉਨੀ ਸੁੱਖੋ ਜਿੰਨੀ ਤੁਹਾਡੀ ਪਹੁੰਚ ਆ। ਜਦੋਂ ਇੱਕ ਵਾਰੀ ਤੁਸੀਂ ਸੁੱਖ ਸੁੱਖ ਲਈ, ਚਾਹੇ ਉਹ ਪੀਰ ਜੀ ਦੇ ਦਰਬਾਰ 'ਤੇ ਜਾ ਕੇ ਸੁੱਖ ਲਈ, ਚਾਹੇ ਕਿਸੇ ਚੌਂਕੀ 'ਤੇ ਸੁੱਖ ਲਈ, ਚਾਹੇ ਤੁਸੀਂ ਘਰ ਦੇ ਵਿੱਚ ਗਹਿਣਾ ਚੱਕ ਕੇ ਰੱਖ ਦਿੱਤਾ ਉਹਨਾਂ ਦੇ ਨਾਮ ਦਾ, ਤਾਂ ਜੋ ਤੁਸੀਂ ਸੋਚ ਕੇ ਚੱਕਿਆ ਹੈ, ਜਦੋਂ ਤੁਹਾਡਾ ਕੰਮ ਬਣਦਾ ਹੈ, ਉਸੇ ਟਾਈਮ ਤੁਸੀਂ ਜਾ ਕੇ ਇੱਕ ਦੋ ਦਿਨਾਂ ਦੇ ਵਿੱਚ ਉਹ ਬਾਬਾ ਜੀ ਦੀ ਸੁੱਖ ਉਤਾਰ ਕੇ ਆਓ। ਇੱਕ ਤਾਂ ਇਹ ਕਾਰਨ ਹੁੰਦਾ ਹੈ, ਜਦੋਂ ਅਸੀਂ ਬਹੁਤ ਜ਼ਿਆਦਾ ਟਾਈਮ ਲੇਟ ਕਰ ਦਿੰਦੇ ਹਾਂ ਤਾਂ ਪੀਰ ਜੀ ਗੁੱਸੇ ਹੁੰਦੇ ਨੇ, ਉਹ ਛੇਤੀ ਮਨਜ਼ੂਰ ਨਹੀਂ ਕਰਦੇ। ਕਿਉਂਕਿ ਦੂਸਰਾ ਕਾਰਨ ਇਹ ਹੁੰਦਾ ਹੈ, ਜਦੋਂ ਅਸੀਂ ਸੁੱਖ ਚੜ੍ਹਾਉਣ ਜਾਂਦੇ ਹਾਂ, ਸਾਡੀ ਮਨ ਦੀ ਖੁਸ਼ੀ ਨਹੀਂ ਹੁੰਦੀ, ਅਸੀਂ ਇੱਕ ਜ਼ਬਰਦਸਤੀ ਕਿਸੇ ਦੇ ਕਹਿਣ 'ਤੇ ਦੁਖੀ ਹੋ ਕੇ ਸੁੱਖ ਦੇਣ ਜਾਂਦੇ ਹਾਂ, ਜੋ ਕਿ ਬਿਲਕੁਲ ਗਲਤ ਹੈ। ਜਦੋਂ ਵੀ ਸੁੱਖ ਚੜ੍ਹਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਹੈ ਤੁਹਾਡੀ, ਚਾਹੇ ਨਿਆਜ਼ ਆ, ਚਾਦਰ ਆ, ਫੁੱਲ ਆ, ਗੁਲਾਬ ਆ, ਭੰਗ ਆ, ਕੁਛ ਵੀ ਤੁਹਾਡਾ ਸੁੱਖਿਆ ਹੋਇਆ, ਉਹ ਖੁਸ਼ ਹੋ ਕੇ ਮਨ ਦੀ ਸ਼ਾਂਤੀ ਨਾਲ ਖੁਸ਼ ਹੋ ਕੇ ਲੈ ਕੇ ਜਾਣੀ ਹੈਗੀ। ਪੀਰ ਬਾਬਾ ਜੀ ਤੁਹਾਡੀ ਸੁੱਖ ਆ, ਤੁਹਾਡੇ ਦਰਬਾਰ ਦੇ ਆਉਂਦੇ ਹਾਂ, ਤਾਂ ਉਸੇ ਦਰਬਾਰ 'ਤੇ ਹੀ ਚੜ੍ਹਾ ਕੇ ਆਓ, ਖੁਸ਼ੀ ਨਾਲ ਜਾਓ। ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਕਰਕੇ ਨਹੀਂ ਜਾਣਾ। ਜਦੋਂ ਤੁਸੀਂ ਘਰੋਂ ਤੁਰ ਪਏ ਹੋ ਤਾਂ ਰਾਹ ਦੇ ਵਿੱਚ ਨਹੀਂ ਖੜ੍ਹਨਾ ਹੁੰਦਾ, ਸਿੱਧਾ ਉੱਥੇ ਹੀ ਜਾਣਾ ਹੁੰਦਾ ਹੈ। ਪੀਰ ਜੀ ਦੀ ਮਜ਼ਾਰ ਉੱਪਰ ਜਾਓ, ਉੱਥੇ ਬੈਠ ਕੇ ਅਰਦਾਸ ਬੇਨਤੀ ਦੁਆ ਸਲਾਮ ਕਰੋ, ਜੋ ਤੁਹਾਡੀ ਸੁੱਖ ਆ ਉੱਥੇ ਭੇਟਾ ਆਓ, ਚੜ੍ਹਾਓ। ਚੜ੍ਹਾਉਣ ਤੋਂ ਬਾਅਦ ਵਿੱਚ ਤੁਸੀਂ ਉੱਥੇ ਬੈਠੋ, ਉਹਨਾਂ ਦੀ ਚੌਂਕੀ ਭਰੋ ਅਤੇ ਅਰਦਾਸ ਬੇਨਤੀ ਕਰੋ, ਬਾਬਾ ਜੀ ਜਿੰਨੇ ਜੋਗੇ ਅਸੀਂ ਸੀਗੇ ਅਸੀਂ ਤੁਹਾਡੀ ਸੁੱਖ ਲੈ ਕੇ ਆਏ ਹਾਂ, ਤਿਲ ਫੁੱਲ ਲੈ ਕੇ ਆਏ ਹਾਂ, ਸਾਨੂੰ ਲਿਆਉਂਦੇ ਸਮੇਂ ਕੋਈ ਗਲਤੀ ਹੋ ਗਈ ਹੋਵੇ, ਬਣਾਉਂਦੇ ਸਮੇਂ ਕੋਈ ਗਲਤੀ ਹੋ ਗਈ ਹੋਵੇ, ਜਾਂ ਕੋਈ ਜਿੱਥੋਂ ਚੀਜ਼ ਖਰੀਦੀ ਹੈ ਵੀ ਉੱਥੇ ਕੋਈ ਗਲਤੀ ਹੋ ਗਈ ਹੋਵੇ, ਬਾਬਾ ਜੀ ਸਾਨੂੰ ਮਾਫ ਕਰਿਓ, ਅਣਜਾਣ ਬੱਚੇ ਹਾਂ, ਸਾਨੂੰ ਨਹੀਂ ਪਤਾ, ਜਿਵੇਂ ਸਾਨੂੰ ਦੱਸਿਆ ਗਿਆ ਸੀ ਅਸੀਂ ਉਸ ਹਿਸਾਬ ਨਾਲ ਲੈ ਕੇ ਆਏ ਹਾਂ, ਆਪਦੇ ਦਿਲੋਂ ਤਨੋਂ ਮਨੋਂ ਲੈ ਕੇ ਆਏ ਹਾਂ। ਠੀਕ ਹੈ ਜੀ। ਇਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਉੱਥੇ ਆਰਾਮ ਦੇ ਨਾਲ ਬੈਠੋ, ਅੱਧਾ ਪੌਣਾ ਘੰਟਾ ਜ਼ਰੂਰ ਬੈਠੋ। ਜਦੋਂ ਅਸੀਂ ਇਸ ਤਰ੍ਹਾਂ ਅਰਦਾਸ ਬੇਨਤੀਆਂ ਕਰਕੇ ਬੈਠਾਂਗੇ ਤਾਂ ਬਾਬਾ ਜੀ ਸਾਡੀ ਸੁੱਖ ਮਨਜ਼ੂਰ ਕਰਨਗੇ। ਬਸ ਸੁੱਖ ਉਦੋਂ ਹੀ ਨਹੀਂ ਮਨਜ਼ੂਰ ਹੁੰਦੀ ਜਦੋਂ ਅਸੀਂ ਲੜਾਈ ਝਗੜਾ ਕਲੇਸ਼ ਕਰਕੇ ਤਪ ਕੇ ਘਰੋਂ ਨਿਕਲਦੇ ਹਾਂ। ਇੱਕ ਇੱਕ ਪੰਜਾਬੀ ਦੇ ਕਹਿਣ ਦੇ ਵਿੱਚ ਜਿਵੇਂ ਅਸੀਂ ਕਹਿ ਦਈਏ ਵੀ ਅਸੀਂ ਇੱਕ ਗਲੋਂ ਭਾਰ ਲਾਹੁਣ, ਸਿਰੋਂ ਭਾਰ ਲਾਹੁਣ ਚੱਲੇ ਹਾਂ ਜਾਂ ਗਲੋਂ ਫੰਦਾ ਲਾਹੁਣ ਚੱਲੇ ਹਾਂ, ਇਹ ਕਹਿ ਕੇ ਤੁਰਦੇ ਹਾਂ, ਚਲੋ ਬਾਬਾ ਜੀ ਦਾ ਸੁੱਖ ਹੈ, ਇਹ ਲਾਹ ਦਿਓ, ਭਾਰ ਲਾਹ ਦਿਓ। ਭਾਰ ਨਹੀਂ ਸਮਝਣਾ। ਚਲੋ ਜਦੋਂ ਬਾਬਾ ਜੀ ਨੇ ਤੁਹਾਡੇ ਏਡੇ ਵੱਡੇ ਕੰਮ ਕੱਢੇ ਨੇ, ਉਹਨਾਂ ਨੂੰ ਭਾਰ ਨਾ ਸਮਝੋ, ਪ੍ਰੇਮ ਸ਼ਰਧਾ ਨਾਲ ਉਹ ਸੁੱਖ ਚੜ੍ਹਾ ਕੇ ਆਵੋ ਤਾਂ ਸੁੱਖ ਜ਼ਰੂਰ ਮਨਜ਼ੂਰ ਹੁੰਦੀ ਹੈ। ਇਹ ਇੱਕ ਦੋ ਗੱਲਾਂ ਹੁੰਦੀਆਂ ਨੇ, ਜਿੰਨੀ ਸੁੱਖ ਤੁਹਾਡੀ ਸੁੱਖੀ ਹੁੰਦੀ ਹੈ ਉਹ ਪੂਰੀ ਜ਼ਰੂਰ ਚੜ੍ਹਾ ਕੇ ਆਓ। ਕਈ ਵਾਰ ਦੇਖਿਆ ਗਿਆ ਹੈ ਕਿ ਪੀਰ ਕੋਟਲੇ ਵਾਲੇ ਦੀ ਸੁੱਖ ਦੇ ਵਿੱਚ ਸਭ ਤੋਂ ਵੱਡੀ ਲੋਕ ਗਲਤੀ ਕੀ ਕਰਦੇ ਹਨ, ਉਹ ਪੀਰਾਂ ਦਾ ਹੀ ਸਮਾਨ ਲੈ ਕੇ ਚਲੇ ਜਾਂਦੇ ਹਨ। ਉਹਨਾਂ ਦੀ ਨਿਆਜ਼, ਤਹਿਮਦ, ਜੋ ਚਾਦਰ, ਗੁਲਾਬ ਫੁੱਲ, ਭੰਗ ਵਗੈਰਾ ਉਹਨਾਂ ਦਾ ਹੀ ਲੈ ਕੇ ਚਲੇ ਜਾਂਦੇ ਨੇ, ਘੋੜਾ ਲੈ ਕੇ ਚਲੇ ਜਾਂਦੇ ਨੇ, ਦਰਬਾਰ ਲਿਜਾ ਕੇ ਉੱਥੇ ਚੜ੍ਹਾ ਆਉਂਦੇ ਨੇ, ਪਰ ਉਹ ਮਨਜ਼ੂਰ ਨਹੀਂ ਕਰਦੇ।
ਉਹਦਾ ਕਾਰਨ ਇਹ ਹੈ ਕਿ ਉਹਨਾਂ ਦੇ ਨਾਲ ਮਾਤਾ ਮਸਾਣੀ ਚੱਲਦੀ ਆ। ਅਸੀਂ ਮਾਤਾ ਮਸਾਣੀ ਦਾ ਉੱਥੇ ਕੁਛ ਨਹੀਂ ਦਿੰਦੇ। ਅਸੀਂ ਪੀਰਾਂ ਦਾ ਦੇ ਕੇ ਵਾਪਸ ਇੱਥੇ ਮੁੜ ਆਉਂਦੇ ਹਾਂ ਵੀ ਬਾਬਾ ਜੀ, ਅਸੀਂ ਤੁਹਾਡੀ ਸੁੱਖ ਚੜ੍ਹਾਤੀ, ਰਹਿਮ ਕਰੋ, ਬਖਸ਼ੋ। ਕਿਉਂਕਿ ਜੋ ਕੰਮ ਤੁਹਾਡਾ ਮਾਤਾ ਨੇ ਕਰਨਾ ਹੈ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦਾ ਵੀ ਜੋ ਲੈਣ ਦੇਣ ਹੁੰਦਾ ਹੈ ਮਾਤਾ ਮਸਾਣੀ ਦਾ, ਉੱਥੇ ਤੁਹਾਨੂੰ ਦਰਬਾਰ ਤੋਂ ਹੀ ਮਿਲ ਜਾਣਾ ਹੁੰਦਾ ਹੈ। ਉੱਥੇ ਜਾ ਕੇ ਪੁੱਛ ਲਵੋ। ਪੁੱਛਣ ਤੋਂ ਬਾਅਦ ਵਿੱਚ ਜੋ ਵੀ ਮਾਤਾ ਦਾ 100-200 ਦਾ ਸਮਾਨ ਹੁੰਦਾ ਹੈ ਸਾਰਾ, ਉਹ ਨਾਲ ਜ਼ਰੂਰ ਚੜ੍ਹਾਓ। ਜੋ ਜੇ ਤੁਸੀਂ ਨਾਲ ਚੜ੍ਹਾਓਗੇ ਤਾਂ ਮਾਤਾ ਵੀ ਖੁਸ਼ ਹੋਣਗੇ ਅਤੇ ਪੀਰ ਵੀ ਖੁਸ਼ ਹੋਣਗੇ। ਪੀਰਾਂ ਦਾ ਸਮਾਨ ਵੀ ਦੇਵੋ ਤਾਂ ਤੁਹਾਡੀ ਉਹ ਸੁੱਖ ਮਨਜ਼ੂਰ ਹੋ ਜਾਣੀ ਆ। ਹੁਣ ਇੰਨੀਆਂ ਗੱਲਾਂ ਦੇ ਵਿੱਚ ਤੁਹਾਨੂੰ ਇਹੀ ਦੱਸਿਆ ਗਿਆ ਹੈ ਕਿ ਜਦੋਂ ਵੀ ਤੁਸੀਂ ਸੁੱਖ ਚੜ੍ਹਾਉਣੀ ਆ, ਖੁਸ਼ੀ ਨਾਲ ਚੜ੍ਹਾ ਕੇ ਆਉਣੀ ਆ ਅਤੇ ਜਿੰਨੀ ਸੁੱਖ ਸੁੱਖੀ ਆ ਉਨੀ ਚੜ੍ਹਾ ਕੇ ਆਉਣੀ ਆ, ਉਹ ਕਿਸੇ ਵੀ ਪੀਰ ਦੀ ਹੋਵੇ। ਦਰਬਾਰ 'ਤੇ ਜਾਣਾ ਹੈ ਵੀਰਵਾਰ ਵਾਲੇ ਦਿਨ, ਜਾ ਕੇ ਆਪਦੀ ਸੁੱਖ ਪੂਰੀ ਸ਼ਰਧਾ ਪ੍ਰੇਮ ਨਾਲ ਚੜ੍ਹਾ ਕੇ ਆਓ, ਵਿਸ਼ਵਾਸ ਨਾਲ ਚੜ੍ਹਾ ਕੇ ਆਓ। ਅੱਗੇ ਤੋਂ ਵੀ ਪੀਰ ਤੁਹਾਡੇ ਕੰਮ ਦੇ ਵਿੱਚ, ਘਰ ਦੇ ਵਿੱਚ ਬਰਕਤਾਂ ਹੋਣਗੀਆਂ, ਕੰਮਾਂ ਵਿੱਚ ਵਾਧੇ ਹੋਣਗੇ, ਰੁਕੇ ਹੋਏ ਕੰਮ ਤੁਹਾਡੇ ਬਣਨ ਲੱਗ ਜਾਣਗੇ। ਇਸ ਤਰ੍ਹਾਂ ਚੜ੍ਹਾਓ, ਨਾ ਕਿ ਇਸ ਤਰ੍ਹਾਂ ਕਿ ਤੁਸੀਂ ਉਹਦੇ ਗਲੋਂ ਭਾਰ ਲਾਹੁਣ ਚੱਲੇ ਹੋ, ਸਿਰੋਂ ਭਾਰ ਲਾਹੁਣ ਚੱਲੇ ਹੋ। ਆਪਾਂ ਆਮ ਹੀ ਇਹ ਗੱਲਾਂ ਘਰਾਂ ਵਿੱਚ ਕਹਿ ਦਿੰਦੇ ਹਾਂ, ਅੱਜ ਅਸੀਂ ਪੀਰਾਂ ਦੇ ਜਾਂਦੇ ਹਾਂ, ਸਿਰ 'ਤੇ ਸਾਡੇ ਭਾਰ ਸੀ, ਸੁੱਖ ਸੁੱਖੀ ਵੀ ਸੀ, ਬੱਚੇ ਦੀ ਸੁੱਖ ਸੀ, ਕਿਸੇ ਬਾਹਰਲਾ ਦੀ ਨਹੀਂ ਬਣਦਾ ਸੀ, ਉਹਦੀ ਸੁੱਖ ਸੀ, ਕੋਈ ਵੀ ਸੁੱਖ ਹੁੰਦੀ ਆ, ਉਹ ਅਸੀਂ ਇਹ ਕਹਿ ਕੇ ਚਲੇ ਜਾਂਦੇ ਹਾਂ। ਤਾਂ ਉਸ ਹਿਸਾਬ ਨਾਲ ਪੀਰ ਮਨਜ਼ੂਰ ਨਹੀਂ ਕਰਦੇ ਹੈ। ਜਦੋਂ ਵੀ ਸੁੱਖ ਕੋਈ ਦੇਣੀ ਹੈ ਪੀਰਾਂ ਦੀ, ਤਾਂ ਮਨ ਦੇ ਵਿੱਚ ਵਿਸ਼ਵਾਸ, ਪ੍ਰੇਮ, ਸ਼ਰਧਾ ਭਾਵਨਾ ਰੱਖ ਕੇ ਫਿਰ ਹੀ ਸੁੱਖ ਚੜ੍ਹਾ ਕੇ ਆਓ। ਪੀਰ ਪਾਤਸ਼ਾਹ ਤੁਹਾਡੀ ਸੁੱਖ ਜ਼ਰੂਰ ਮਨਜ਼ੂਰ ਕਰਨਗੇ, ਤੁਹਾਡੇ ਘਰ ਦੇ ਵਿੱਚ ਬਰਕਤਾਂ ਹੀ ਬਰਕਤਾਂ ਹੋਣਗੀਆਂ। ਇਹ ਸੀ ਉਹਨਾਂ ਵੀਰਾਂ ਲਈ ਜੋ ਗਲਤੀਆਂ ਕਰਦੇ ਸੀ ਸੁੱਖ ਨਾ ਮਨਜ਼ੂਰ ਹੋਣ ਦੀਆਂ, ਕਹਿੰਦੇ ਸੀ ਵੀ ਸਾਡੀ ਸੁੱਖ ਨਹੀਂ ਮਨਜ਼ੂਰ ਹੁੰਦੀ, ਉਹਨਾਂ ਬਾਰੇ ਇਹ ਜਾਣਕਾਰੀ ਸੀ। ਅਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲਵੋ, ਕਿਉਂਕਿ ਅਸੀਂ ਆਪਣੇ ਚੈਨਲ 'ਤੇ ਹਰ ਤੀਜੇ ਚੌਥੇ ਦਿਨ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਜੋ ਪੀਰਾਂ ਦੇ ਰਿਲੇਟਡ ਹੈ, ਜੋ ਆਪਣੇ ਘਰ ਦੇ ਇਲਾਜ ਦੇ ਰਿਲੇਟਡ ਹੈ, ਜੋ ਵੀ ਤੁਹਾਨੂੰ ਕੋਈ ਵੀਡੀਓ ਮਿਲ ਸਕੇ। ਇਸ ਲਈ ਅਸੀਂ ਹਫ਼ਤੇ ਦੇ ਵਿੱਚ 2 ਵੀਡੀਓ ਅਪਲੋਡ ਕਰਦੇ ਹਾਂ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ, ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਉਸਦਾ ਨੋਟੀਫਿਕੇਸ਼ਨ ਮਿਲ ਸਕੇ। ਅਤੇ ਹੁਣ ਸਾਨੂੰ ਦਿਓ ਇਜਾਜ਼ਤ।